ਕੋਈ ਜੋ ਵੀ ਬੰਦੇ ਨੇ, ਕਿਸੇ ਨੇ ਵੀ ਘੱਟ ਪੈਸੇ ਖਰਚਣੇ ਆ, ਚਾਹੇ ਉਹ ਕਿਤੇ ਵੀ ਲਾਣਾ ਹੈ, ਚਾਹੇ ਵੇਅਰ ਹਾਊਸ ਹੈ, ਘਰ ਹੈ, ਛੱਤ ਤੇ ਹੈ, ਕੁਝ ਵੀ ਹੈ, ਉਹਨਾਂ ਵਾਸਤੇ ਵੀ ਆਪਣੇ ਕੋਲ ਪੂਰੀ ਹਰ ਆਈਟਮ ਮਿਲੂਗੀ। ਤੇ ਉਹਨਾਂ ਨੂੰ ਆਪਾਂ ਸਿਰਫ ਤੇ ਸਿਰਫ 17 17, 18, 20 ਨਹੀਂ, 10 ਰੁਪਏ ਫੁੱਟ ਤੋਂ ਟਾਇਲ ਦੇ ਦਾਂਗੇ। ਛੋਟੀ ਟਾਇਲ ਆ ਗਈ, ਇਹ 1.5 ਬਾਈ 1.5 ਦੀ ਟਾਇਲ ਹੈ, ਇਹ ਤੁਹਾਨੂੰ ਸਿਰਫ ਤੇ ਸਿਰਫ ਸਰ 14 ਰੁਪਏ ਫੁੱਟ ਦੇ ਦਾਂਗੇ।
14 ਰੁਪਏ ਫੁੱਟ ਟਾਇਲ।
ਬਿਲਕੁਲ, 14 ਰੁਪਏ ਫੁੱਟ ਟਾਇਲ ਦੇ ਦਾਂਗੇ। ਆਹ ਦੇਖੋ, ਇਹਦੀ ਮੋਟਾਈ ਦੇਖੋ ਤੁਸੀਂ, ਬਿਨਾਂ ਬਾਕਸ ਤੋਂ ਮਾਲ ਆਊਗਾ, ਸਿਰਫ ਤੇ ਸਿਰਫ 14 ਰੁਪਏ ਫੁੱਟ ਦੇ ਦਾਂਗੇ।
ਜੀ।
ਗ੍ਰੇਨਾਈਟ ਦੇ ਵਿੱਚ ਵੀ ਤੁਸੀਂ ਰੇਟ ਸੁਣ ਕੇ ਤੁਹਾਨੂੰ ਕਹਿ ਦਿੰਦੇ ਵੀ ਪੱਕਾ ਤੁਹਾਨੂੰ ਸ਼ੱਕ ਹੋ ਜਾਊਗਾ, ਕਸਟਮਰ ਕਹਿਣਗੇ ਵੀ ਯਾਰ ਇਹ ਸੱਚ ਨਹੀਂ ਹੋ ਸਕਦਾ, ਪਰ ਸੱਚੀ ਗੱਲ ਹੈ। ਇਹੋ ਜਿਹਾ ਗ੍ਰੇਨਾਈਟ ਤੁਹਾਨੂੰ ਸਿਰਫ ਤੇ ਸਿਰਫ 60 ਰੁਪਏ ਫੁੱਟ ਦੇ ਦਾਂਗੇ।
ਇਹਦਾ ਰੇਟ ਤਾਂ ਕਾਫੀ ਹੋ ਸਕਦਾ, ਇਹਦਾ ਕਾਫੀ ਜ਼ਿਆਦਾ ਦੇਖਣ ਨੂੰ ਵੀ ਸੋਹਣਾ ਲੱਗਦਾ।
ਸਰ ਇਹਦਾ ਕੁਛ ਰੇਟ ਨਹੀਂ ਹੈ ਸਰ ਇਹਦਾ, ਸਿਰਫ ਸਾਊਥ ਦਾ ਗ੍ਰੇਨਾਈਟ ਹੈ, ਸਿਰਫ ਤੇ ਸਿਰਫ 80 ਰੁਪਏ ਫੁੱਟ ਦੇ ਦਾਂਗੇ।
ਸਿਰਫ 80 ਰੁਪਏ ਫੁੱਟ। ਇਹ ਤਾਂ ਵੱਡੇ ਵੱਡੇ ਹੋਟਲਾਂ ਦੇ ਵਿੱਚ ਲੱਗਦਾ, ਮਹਿੰਗੇ ਮਹਿੰਗਿਆਂ ਦੇ ਵਿੱਚ।
ਬਿਲਕੁਲ ਸਰ, ਲਗਜ਼ਰੀ ਹੋਟਲਾਂ 'ਚ ਸਾਰਾ ਚਾਹ ਹੀ ਲੱਗਿਆ ਹੁੰਦਾ ਹੈ। ਕੋਈ ਵੀ ਤੁਹਾਨੂੰ ਸਾਊਥ ਦਾ ਆਹ ਗ੍ਰੇਨਾਈਟ 80 ਰੁਪਏ ਫੁੱਟ ਨਹੀਂ ਦਊਗਾ, ਅਸੀਂ ਦੇਵਾਂਗੇ।
ਜੀ ਤੁਸੀਂ ਟਾਈਲਾਂ ਤੁਸੀਂ ਸਾਨੂੰ ਦਿਖਾਈ ਜਾਂਦੇ ਹੋ, ਪਰ ਟਾਈਲਾਂ ਕਿਤੇ ਉਹ ਨਾ ਨਾ ਹੋਣ ਮਿੱਟੀ ਜਿਹੀਆਂ ਹੋਣਗੇ, ਤੇ ਜਿਹੜਾ ਤੁਸੀਂ ਰੇਟ ਸਸਤਾ ਦੇਈ ਜਾਂਦੇ ਹੋ ਸਾਨੂੰ। ਚੈੱਕ ਕਰਕੇ ਦਿਖਾਓ, ਚੈੱਕ।
ਟਾਈਲਾਂ ਦੀ ਕੁਆਲਿਟੀ ਪੂਰੀ ਵਧੀਆ ਹੋਊਗੀ। ਆ ਦੇਖੋ, ਟਾਈਲ ਦੇ ਨੀਚੇ ਕੋਈ ਸਪੋਰਟ ਨਹੀਂ ਹੈ ਤੇ ਟਾਈਲ ਤੁਸੀਂ ਚੈੱਕ ਕਰ ਲਓ। ਮੇਰਾ ਵਜਨ ਹੈਗਾ ਲਗਭਗ 85 ਕਿਲੋ ਤੇ ਟਾਈਲ ਨੂੰ ਕੁਝ ਨਹੀਂ ਹੋਇਆ।
ਆਹ ਟਾਇਲ ਦੇ ਉੱਤੇ ਤੁਸੀਂ ਦੇਖ ਰਹੇ ਹੋ ਬੰਦਾ ਚੜ੍ਹ ਰਿਹਾ, ਸਿੱਧਾ ਖੜਾ ਬੰਦਾ ਉੱਤੇ, ਦੋ ਬੰਦੇ ਵੀ ਚੜ੍ਹ ਜਾਂਦੇ ਨੇ ਟਾਇਲ ਦੇ ਉੱਤੇ, ਪਰ ਟਾਇਲ ਨੂੰ ਕੁਝ ਵੀ ਨਹੀਂ ਹੋ ਰਿਹਾ।
ਬਿਲਕੁਲ ਬਿਲਕੁਲ ਸਰ, ਟਾਈਲ ਨੂੰ ਕੁਝ ਨਹੀਂ ਹੋ ਰਿਹਾ ਜੀ, ਇੰਨੀ ਵਧੀਆ ਕੁਆਲਿਟੀ ਹੈ ਟਾਈਲ ਦੀ।
D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖਵੀਰ ਸਿੰਘ। ਅਸੀਂ ਖੜੇ ਹਾਂ ਭੁੱਚੋ ਮੰਡੀ ਦੇ ਲਹਿਰਾ ਥਰਮਲ ਪਲਾਂਟ ਦੇ ਕੋਲ, ਜਿੱਥੇ ਕਿ ਮਹੇਸ਼ਵਰੀ tiles ਵਾਲਿਆਂ ਦੇ ਭਾਰੀ ਡਿਸਕਾਊਂਟ ਆ ਜਿਹੜਾ ਇਹਨਾਂ ਦੇ ਵੱਲੋਂ ਦਿੱਤਾ ਜਾਂਦਾ। ਕਾਫੀ ਪੁਰਾਣਾ ਜਿਹੜਾ ਇਹਨਾਂ ਦਾ ਕੰਮ ਆ ਤੇ ਅੱਜ ਤੁਹਾਨੂੰ ਇਹਨਾਂ ਦੇ ਕੋਲ ਜਿਹੜਾ ਮਾਰਬਲ ਆ ਉਹ ਤੋਂ ਜਾਣੂ ਕਰਵਾਵਾਂਗੇ, ਜੋ ਕਿ ਬਹੁਤ ਹੀ ਘੱਟ ਸਸਤੇ ਰੇਟਾਂ ਤੇ ਜਿਹੜਾ ਇਹਨਾਂ ਦੇ ਵੱਲੋਂ ਦਿੱਤਾ ਜਾਂਦਾ। ਆਓ ਗੱਲਬਾਤ ਕਰਵਾਉਂਦੇ ਹਾਂ। ਸਾਡੇ ਨਾਲ ਨੇ ਇੱਥੋਂ ਦੇ ਮਾਲਕ ਜੀਤੂ ਜੀ। ਜੀਤੂ ਜੀ, ਜਿਹੜੀਆਂ ਟਾਈਲਾਂ ਪਈਆਂ ਨੇ ਬਾਹਰ, ਇਹਨਾਂ ਤੇ ਤੁਸੀਂ ਕੀ ਆਫਰ ਦੇ ਰਹੇ ਹੋ ਅੱਜ?
ਸਰ ਜਿਹੜੀ ਆ ਆਪਣੇ ਕੋਲ ਬਾਹਰ ਟਾਈਲਾਂ ਪਈਆਂ, ਇਹ ਜੇ ਕਿਸੇ ਵੀਰ ਨੇ ਆਪਣਾ ਕੋਈ ਵੇਅਰ ਹਾਊਸ ਬਣਾਉਣਾ ਹੈ, ਕੋਈ ਸਟੋਰ ਬਣਾਉਣਾ ਹੈ, ਕੋਈ ਉੱਪਰਲੀ ਛੱਤ 'ਤੇ ਲਗਾਉਣਾ ਹੈ, ਕਿਸੇ ਵੀਰ ਨੇ ਘੱਟ ਪੈਸੇ ਖਰਚਣੇ ਹੈ, ਕੋਈ ਜੋ ਵੀ ਬੰਦੇ ਨੇ, ਕਿਸੇ ਨੇ ਵੀ ਘੱਟ ਪੈਸੇ ਖਰਚਣੇ ਹੈ, ਚਾਹੇ ਉਹ ਕਿਤੇ ਵੀ ਲਾਉਣਾ ਹੈ, ਚਾਹੇ ਵੇਅਰ ਹਾਊਸ ਹੈ, ਘਰ ਹੈ, ਛੱਤ 'ਤੇ ਹੈ, ਕੁਛ ਵੀ ਹੈ, ਅਤੇ ਲੇਬਰ ਕੁਆਟਰ ਹੈ, ਗੋਦਾਮ ਹੈ, ਤਾਂ ਉਹ ਉਹਨਾਂ ਵਾਸਤੇ ਵੀ ਆਪਣੇ ਕੋਲ ਪੂਰੀ ਹਰ ਆਈਟਮ ਮਿਲੂਗੀ। ਅਤੇ ਉਹਨਾਂ ਨੂੰ ਆਪਾਂ ਸਿਰਫ ਤੇ ਸਿਰਫ 17 17, 18, 20 ਨਹੀਂ, 10 ਰੁਪਏ ਫੁੱਟ ਤੋਂ ਟਾਇਲ ਦੇ ਦਾਂਗੇ।
10 ਰੁਪਏ ਫੁੱਟ ਤੋਂ ਟਾਇਲ,
10 ਰੁਪਏ ਫੁੱਟ ਤੋਂ ਇਹ ਟਾਇਲ ਦੇ ਦਾਂਗੇ, ਉਹ ਵੀ 1.5 ਬਾਏ 2 ਫੁੱਟ ਦੀ ਟਾਇਲ 10 ਰੁਪਏ ਫੁੱਟ ਤੋਂ ਦੇ ਦਾਂਗੇ।
ਵੱਡਾ ਸਾਈਜ਼ ਇਹ ਤਾਂ ਕਾਫੀ ਵੱਡਾ ਸਾਈਜ਼ ਆ।
ਸਰ ਬਹੁਤ ਵੱਡਾ ਸਾਈਜ਼ ਹੈ
ਆਹ ਦਿਖਾ ਰਹੇ ਨੇ ਟਾਇਲ ਦਾ ਸਾਈਜ਼ ਆ ਜਿਹੜਾ ਕਾਫੀ ਵੱਡਾ ਹੈ।
ਸਰ, ਇਹ 10 ਰੁਪਏ ਫੁੱਟ 'ਚ ਹੀ ਆਪਾਂ ਕਸਟਮਰ ਨੂੰ ਦੇ ਦਾਂਗੇ।
ਜਿੱਥੇ ਜਿਹਨੇ ਬੰਦੇ ਨੇ ਆਪਣੇ ਨੇ ਸਸਤਾ ਕੰਮ ਕਰਨਾ ਹੈ, ਉਹਨਾਂ ਨੂੰ ਆਹ ਸਾਈਜ਼ ਦੀ ਟਾਇਲ ਆਪਾਂ 10 ਰੁਪਏ ਫੁੱਟ ਦੇ ਦਾਂਗੇ ਤੇ ਉਸ ਤੋਂ ਇਲਾਵਾ 15 ਤੋਂ 20 ਰੁਪਏ ਫੁੱਟ ਦੇ ਵਿੱਚ ਹੋਰ ਵੀ ਕਈ ਸਾਈਜ਼ ਦੇ ਦਾਂਗੇ।
ਇਹ ਕਿੰਨੇ ਕਿੰਨੇ ਫੁੱਟ ਦਾ ਸਟਾਕ ਆ ਜਿਹੜਾ ਪਿਆ ਤੁਹਾਡੇ ਕੋਲੇ?
ਇਹ ਮਾਲ ਵਾਧੂ ਸਰ, 2000, 5000 ਫੁੱਟ, 7000 ਫੁੱਟ ਇਹ ਮਾਲ ਮਿਲ ਜੂਗਾ ਤੁਹਾਨੂੰ।
ਜੀ ਜੀ
ਜਿਵੇਂ ਆਹ ਟਾਈਲ ਹੈ, ਇਹ ਕਸਟਮਰ ਨੂੰ ਅਸੀਂ 19 ਰੁਪਏ ਫੁੱਟ ਦੇ ਦਾਂਗੇ।
ਜੀ
2x2 ਦੀ ਬਾਕਸ ਪੈਕ ਹੈਗੀ ਹੈ, ਛੋਟਾ ਮੋਟਾ ਕੁਝ ਆ ਸਕਦਾ ਡਿਫੈਕਟ, ਇਹ ਸਿਰਫ 19 ਰੁਪਏ ਫੁੱਟ ਦੇ ਦਾਂਗੇ।
ਜੀ। ਡੱਬਿਆਂ ਦੇ ਵਿੱਚ ਵੈਸੇ ਬੰਦ ਪਈ ਹੈ, ਬਾਹਰ ਰੱਖਣ ਕਰਕੇ ਜਿਹੜੇ ਡੱਬੇ ਨੇ ਉਹ ਖਰਾਬ ਹੋਏ ਹੋਏ ਨੇ, ਪਰ ਟਾਈਲਾਂ ਬਹੁਤ ਸੋਹਣੀਆਂ ਨੇ, ਨਵੀਆਂ ਟਾਈਲਾਂ ਨੇ।
ਬਿਲਕੁਲ ਬਿਲਕੁਲ, ਇਹ ਟਾਈਲ ਦੇ ਦਾਂਗੇ। ਉਸ ਤੋਂ ਇਲਾਵਾ ਆਜੋ ਤੁਹਾਨੂੰ ਹੋਰ ਵੀ ਦਿਖਾਉਂਦੇ ਹਾਂ। ਛੋਟੀ ਟਾਈਲ ਆ ਗਈ, ਇਹ 1.5 ਬਾਈ 1.5 ਦੀ ਟਾਈਲ ਹੈ, ਇਹ ਤੁਹਾਨੂੰ ਸਿਰਫ ਤੇ ਸਿਰਫ ਸਰ 14 ਰੁਪਏ ਫੁੱਟ ਦੇ ਦਾਂਗੇ।
ਜੀ। 14 ਰੁਪਏ ਫੁੱਟ ਟਾਇਲ।
ਬਿਲਕੁਲ, 14 ਰੁਪਏ ਫੁੱਟ ਟਾਈਲ ਦੇ ਦਾਂਗੇ। ਆਹ ਦੇਖੋ, ਇਹਦੀ ਮੋਟਾਈ ਦੇਖੋ ਤੁਸੀਂ, ਬਿਨਾਂ ਬਾਕਸ ਤੋਂ ਮਾਲ ਆਊਗਾ, ਸਿਰਫ ਤੇ ਸਿਰਫ 14 ਰੁਪਏ ਫੁੱਟ ਦੇ ਦਾਂਗੇ।
ਜੀ ਜੀ
ਇਸ ਤੋਂ ਇਲਾਵਾ ਕਿਸੇ ਨੇ ਬਚੇ ਹੋਏ ਸਾਡੇ ਕੋਲ ਜਿਵੇਂ ਡੱਬੇ ਥੋੜ੍ਹੇ ਥੋੜ੍ਹੇ ਰਹਿ ਜਾਂਦੇ ਆ, 5 5 10 10 ਡੱਬੇ, ਉਸ ਟਾਈਪ ਦਾ ਵੀ ਮਟੀਰੀਅਲ ਸਾਡੇ ਕੋਲ ਪਿਆ ਹੈ, ਅਲੱਗ-ਅਲੱਗ ਕਲਰ ਪਏ ਹੈ।
ਜੀ ਜੀ ਜੀ।
ਇਹ ਕਸਟਮਰ ਨੂੰ ਅਸੀਂ ਸਿਰਫ ਤੇ ਸਿਰਫ 140 ਰੁਪਏ ਡੱਬਾ ਦੇ ਦਾਂਗੇ।
ਸਿਰਫ 140 ਰੁਪਏ ਦਾ ਡੱਬਾ।
140 ਰੁਪਏ ਡੱਬਾ, ਬਿਲਕੁਲ ਬਿਲਕੁਲ।
ਜੀ। ਇਹ 'ਚ ਕਾਫੀ ਜ਼ਿਆਦਾ ਵੈਰਾਈਟੀ ਵੀ ਜਿਹੜੀ ਦੇਖਣ ਨੂੰ ਤੁਹਾਡੇ ਕੋਲੇ ਮਿਲ ਰਹੀ ਆ, ਤੇ ਤੁਸੀਂ ਦੇਖ ਸਕਦੇ ਹੋ ਕਿ ਟਾਈਲਾਂ ਨੇ ਜਿਹੜੀਆਂ ਬਾਹਰ ਪਈਆਂ ਨੇ, ਉਹਦੇ ਕਰਕੇ ਬਾਕਸ ਜਿਹੜੇ ਖਰਾਬ ਹੋਏ ਨੇ, ਪਰ ਰੇਟ ਇਹਨਾਂ ਦਾ ਜਮੀ ਮਿੱਟੀ ਦੇ ਭਾਅ ਜਿਹੜੀ ਟਾਈਲ ਆ ਉਹ ਦੇ ਰਹੇ ਨੇ 140 ਰੁਪਏ ਡੱਬਾ ਜੀ।
ਬਿਲਕੁਲ ਸਰ, ਬਾਕਸ ਖਰਾਬ ਹੈ, ਟਾਈਲ ਅੰਦਰੋਂ ਬਿਲਕੁਲ ਸਹੀ ਹੈ, ਟਾਈਲ 'ਚ ਕੋਈ ਡਿਫੈਕਟ ਨਹੀਂ ਹੈ, ਸਿਰਫ ਇਹਦੇ ਡੱਬੇ ਖਰਾਬ ਹੋ ਗਏ ਜਾਂ ਸਾਡੇ ਕੋਲ ਜਿਹੜਾ ਥੋੜ੍ਹਾ ਬਹੁਤ ਮਾਲ ਬਚ ਜਾਂਦਾ ਐਂਡ the and, ਉਹ ਰੇਟ, ਉਹਦਾ ਰੇਟ ਬਿਲਕੁਲ ਘੱਟ ਦੇ ਰਹੇ।
ਜੀ
ਉਸ ਤੋਂ ਬਾਅਦ ਸਰ ਤੁਹਾਨੂੰ ਗ੍ਰੇਨਾਈਟ ਦੇ ਵਿੱਚ ਵੀ ਤੁਸੀਂ ਰੇਟ ਸੁਣ ਕੇ ਤੁਹਾਨੂੰ ਕਹਿ ਦਿੰਦੇ ਵੀ ਪੱਕਾ ਤੁਹਾਨੂੰ ਸ਼ੱਕ ਹੋ ਜਾਊਗਾ, ਕਸਟਮਰ ਕਹਿਣਗੇ ਵੀ ਯਾਰ ਇਹ ਸੱਚ ਨਹੀਂ ਹੋ ਸਕਦਾ, ਪਰ ਸੱਚੀ ਗੱਲ ਹੈ।
ਜੀ
ਇਹੋ ਜਿਹਾ ਗ੍ਰੇਨਾਈਟ ਤੁਹਾਨੂੰ ਸਿਰਫ ਤੇ ਸਿਰਫ 60 ਰੁਪਏ ਫੁੱਟ ਦੇ ਦਾਂਗੇ।
ਜੀ
ਇਹੋ ਜਿਹਾ ਡਾਰਕ ਕਲਰ ਦਾ ਗ੍ਰੇਨਾਈਟ ਤੁਹਾਨੂੰ ਕਿਤੇ ਵੀ 60 ਰੁਪਏ ਫੁੱਟ ਨਹੀਂ ਮਿਲੂਗਾ, ਸਿਰਫ ਤੇ ਸਿਰਫ ਮਹੇਸ਼ਵਰੀ ਟਾਇਲ ਤੇ ਮਿਲੂਗਾ। ਆਓ ਤੁਹਾਨੂੰ ਗ੍ਰੇਨਾਈਟ 'ਚ ਹੋਰ ਵੀ ਵੈਰਾਈਟੀ ਦਿਖਾ ਦਿੰਦਾ ਜੀ।
ਜੀ। ਹੋਰ ਵੀ ਇਹਨਾਂ ਕੋਲ ਕਾਫੀ ਇਹਦੀ ਵੈਰਾਈਟੀ ਆ ਗ੍ਰੇਨਾਈਟ ਦੇ ਵਿੱਚ, ਦੇਖਦੇ ਆ ਹੁਣ ਜਿਹੜਾ ਰੇਟ ਆ ਇਹਨਾਂ ਦਾ ਉਹ ਵੀ ਸਿਰਫ 60 ਰੁਪਏ ਫੁੱਟ ਆ, ਤੇ ਅੱਗੇ ਅੱਗੇ ਜਿਵੇਂ ਜਿਵੇਂ ਤੁਹਾਡੀ ਕੁਆਲਿਟੀ ਜਾਈ ਜਾਊਗੀ ਉਵੇਂ ਉਵੇਂ ਤੁਹਾਨੂੰ ਰੇਟ ਆ ਜਿਹੜਾ ਉਹਦੇ ਬਾਰੇ ਇਹ ਦੱਸਦੇ ਜਾਣਗੇ। ਆ ਤੁਸੀਂ ਦੇਖ ਸਕਦੇ ਹੋ।
ਤੁਹਾਡੇ ਕੋਲ ਦੇਖੋ ਇੰਨਾ ਡਾਰਕ ਬਲੈਕ ਕਲਰ ਤੁਹਾਨੂੰ 70 ਰੁਪਏ ਫੁੱਟ ਦੇ ਦਾਂਗੇ, 70 ਰੁਪਏ ਫੁੱਟ ਦੇ ਵਿੱਚ ਇਹੋ ਜਿਹੀ ਸੋਹਣੀ ਕੁਆਲਿਟੀ ਦੇ ਦਾਂਗੇ। ਤੇ ਉਸ ਤੋਂ ਇਲਾਵਾ ਸਾਡੇ ਕੋਲ ਬਹੁਤ ਵੈਰਾਈਟੀ ਪਈ ਹੈ, ਬਹੁਤ ਕਲਰ ਪਏ ਹੈ।
ਜੀ
ਕਸਟਮਰ ਆਵੇ ਤੇ ਉਹ ਦੇਖ ਕੇ ਲੈ ਕੇ ਜਾਵੇ, ਉਹਨੂੰ ਡਿਜ਼ਾਈਨ ਦੀ ਤੇ ਰੇਟ ਦੀ ਤੇ ਕੁਆਲਿਟੀ ਦੀ ਉਹਨੂੰ ਕੋਈ ਦਿੱਕਤ ਨਹੀਂ ਮਿਲੂਗੀ, ਉਹਨੂੰ ਪੂਰੀ ਤਸੱਲੀ ਹੋਊਗੀ।
ਜੀ ਜੀ
ਸਾਡੇ ਕੋਲ ਸਾਊਥ ਦਾ ਗ੍ਰੇਨਾਈਟ, ਰਾਜਸਥਾਨ ਦਾ ਗ੍ਰੇਨਾਈਟ, ਹਰ ਤਰ੍ਹਾਂ ਦਾ ਗ੍ਰੇਨਾਈਟ ਅਵੇਲੇਬਲ ਹੈ ਤੇ ਕੋਈ ਸਟਾਕ ਦੀ ਕਮੀ ਨਹੀਂ ਹੈ।
ਜੀ
ਆਹ ਵੇਅਰ ਹਾਊਸ ਤੁਸੀਂ ਦੇਖ ਸਕਦੇ ਹੋ, ਸਾਡਾ ਵੇਅਰ ਹਾਊਸ ਤੁਸੀਂ ਕਵਰ ਕਰ ਲਓ।
ਜੀ ਜੀ
ਵੇਅਰ ਹਾਊਸ ਸਾਡਾ ਬਹੁਤ ਵੱਡਾ ਹੈ, ਜਿੰਨਾ ਮਰਜ਼ੀ ਮਾਲ ਲੈ ਲਓ। ਇਹੋ ਜਿਹੇ ਸਾਡੇ ਕੋਲ ਦੋ ਵੇਅਰ ਹਾਊਸ ਹੈ।
ਜੀ
ਕਸਟਮਰ ਨੂੰ ਮਜ਼ਾ ਆ ਜਾਊਗਾ, ਇੱਕ ਵਾਰੀ ਵਿਜ਼ਿਟ ਕਰੇ, ਉਹਨੂੰ ਸੈਟਿਸਫੈਕਸ਼ਨ 101% ਹੋਊਗੀ।
ਜੀ ਜੀ ਜੀ। ਇਹਦਾ ਰੇਟ ਤਾਂ ਕਾਫੀ ਹੋ ਸਕਦਾ, ਇਹਦਾ ਕਾਫੀ ਜ਼ਿਆਦਾ ਦੇਖਣ ਨੂੰ ਵੀ ਸੋਹਣਾ ਲੱਗਦਾ।
ਸਰ ਇਹਦਾ ਨਹੀਂ ਕੁਛ ਰੇਟ ਨਹੀਂ ਹੈ ਸਰ ਇਹਦਾ, ਸਿਰਫ ਇਹ ਸਾਊਥ ਦਾ ਗ੍ਰੇਨਾਈਟ ਹੈ, ਸਿਰਫ ਤੇ ਸਿਰਫ 80 ਰੁਪਏ ਫੁੱਟ ਦੇ ਦਾਂਗੇ।
ਸਿਰਫ 80 ਰੁਪਏ ਫੁੱਟ। ਇਹ ਤਾਂ ਵੱਡੇ ਵੱਡੇ ਹੋਟਲਾਂ ਦੇ ਵਿੱਚ ਲੱਗਦਾ, ਮਹਿੰਗੇ ਮਹਿੰਗਿਆਂ ਦੇ ਵਿੱਚ।
ਚੈਲੰਜ ਹੈ ਬਿਲਕੁਲ ਸਰ, ਲਗਜ਼ਰੀ ਹੋਟਲਾਂ 'ਚ ਸਾਰਾ ਚਾਹ ਹੀ ਲੱਗਿਆ ਹੁੰਦਾ ਹੈ। ਕੋਈ ਵੀ ਤੁਹਾਨੂੰ ਸਾਊਥ ਦਾ ਆਹ ਗ੍ਰੇਨਾਈਟ 80 ਰੁਪਏ ਫੁੱਟ ਨਹੀਂ ਦਊਗਾ, ਅਸੀਂ ਦੇਵਾਂਗੇ।
ਜੀ।
ਅੱਗੇ ਤੁਹਾਡੇ ਕੋਲ ਕਾਫੀ ਜ਼ਿਆਦਾ ਸਟਾਕ ਜਿਹੜਾ ਇੱਥੋਂ ਦੇਖਣ ਨੂੰ ਮਿਲਦਾ, ਤੇ ਅੱਗੇ ਇਹਨਾਂ ਦੇ ਰੇਟ ਵੀ ਸਾਨੂੰ ਮਾੜਾ ਮਾੜਾ ਜਾਣੂ ਕਰਵਾ ਦਿਓ ਜੀ।
ਬਿਲਕੁਲ ਬਿਲਕੁਲ ਸਰ, ਆਜੋ, ਤੁਹਾਨੂੰ ਰੇਟਾਂ ਦਾ ਹੋਰ ਚਾਨਣਾ ਪਵਾਉਂਦੇ ਆ।
ਜੀ, ਆ ਜਿਵੇਂ ਆ ਬਲੈਕ ਦੇ ਵਿੱਚ ਆ ਪਏ ਨੇ ਜਿਹੜੇ।
ਸਿਰਫ ਤੇ ਸਿਰਫ 65 ਰੁਪਏ ਫੁੱਟ 'ਚ ਆਹ ਬਲੈਕ ਮਿਲ ਜੂਗਾ ਤੁਹਾਨੂੰ, ਤੇ ਆਹ ਮਿਲ ਜੂਗਾ, ਉਹ ਪਿਆ, ਤੁਹਾਨੂੰ ਬਹੁਤ ਕਲਰ ਮਿਲ ਜਾਣਗੇ ਸਿਰਫ ਤੇ ਸਿਰਫ 65 ਰੁਪਏ ਫੁੱਟ ਦੇ ਵਿੱਚ।
ਜੀ ਜੀ ਜੀ, ਤੁਸੀਂ ਟਾਈਲਾਂ ਤੁਸੀਂ ਸਾਨੂੰ ਦਿਖਾਈ ਜਾਂਦੇ ਹੋ, ਪਰ ਟਾਈਲਾਂ ਕਿਤੇ ਉਹ ਨਾ ਨਾ ਹੁਣ ਮਿੱਟੀ ਜਿਹੀਆਂ ਹੋਣਗੇ, ਤੇ ਜਿਹੜਾ ਤੁਸੀਂ ਰੇਟ ਸਸਤਾ ਦੇਈ ਜਾਂਦੇ ਹੋ, ਸਾਨੂੰ ਚੈੱਕ ਕਰਕੇ ਦਿਖਾਓ ਚੈੱਕ।
ਨਾ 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 ਸਰ, ਟਾਈਲਾਂ ਦੀ ਕੁਆਲਿਟੀ ਪੂਰੀ ਵਧੀਆ ਹੋਊਗੀ। ਆਹ ਦੇਖੋ, ਟਾਇਲ ਦੇ ਨੀਚੇ ਕੋਈ ਸਪੋਰਟ ਨਹੀਂ ਹੈ ਤੇ ਟਾਇਲ ਤੁਸੀਂ ਚੈੱਕ ਕਰ ਲਓ। ਮੇਰਾ ਵਜਨ ਹੈਗਾ ਲਗਭਗ 85 ਕਿਲੋ ਤੇ ਟਾਇਲ ਨੂੰ ਕੁਝ ਨਹੀਂ ਹੋਇਆ, ਠੀਕ ਹੈ ਨਾ?
ਜੀ, ਇਹ ਟਾਇਲ ਦੇ ਤੁਸੀਂ ਵਿਚਾਲੇ ਵੀ ਉੱਪਰ ਖੜੇ ਹੋ, ਥੱਲੇ ਕੋਈ ਚੀਜ਼ ਵੀ ਨਹੀਂ ਰੱਖੀ ਹੋਈ।
ਆਹ ਦੇਖੋ, ਕੋਈ ਚੀਜ਼ ਵੀ ਨਹੀਂ ਰੱਖੀ ਸਰ। ਆ ਜਾਓ, ਇਹ ਤਾਂ ਬਿਲਕੁਲ ਬਿਲਕੁਲ,
ਇੱਕ ਵਾਰੀ ਚੱਕ ਕੇ ਵੀ ਦਿਖਾ ਦਿਓ, ਕਈ ਵਾਰੀ ਕਿਸੇ ਨੂੰ ਹੋ ਜਾਂਦਾ ਨਾ ਨੀਚੇ ਕੁਝ ਪਿਆ ਹੋਊਗਾ।
ਕੁਝ ਨਹੀਂ ਪਿਆ ਸਰ।
ਚੀਜ਼ ਨਹੀਂ ਹੈਗੀ। ਟਾਇਲ ਦੀ ਕੁਆਲਿਟੀ ਤੁਸੀਂ ਆਪ ਲਾਈਵ ਚੈੱਕ ਕਰ ਲਈ, ਤਾਂ ਇਸ ਤੋਂ ਬਾਅਦ ਅੱਗੇ
ਆਹੀ ਟਾਇਲ ਨਹੀਂ ਬਿਲਕੁਲ ਜਿੰਨੀ ਟਾਇਲ ਮਿਲੂਗੀ ਉਹਦੀ ਕੁਆਲਿਟੀ ਦੇਖੋ ਤੁਸੀਂ।
ਜੀ ਜੀ, ਆਹ ਟਾਇਲ ਦੇ ਉੱਤੇ ਤੁਸੀਂ ਦੇਖ ਰਹੇ ਹੋ ਬੰਦਾ ਚੜ੍ਹ ਰਿਹਾ, ਸਿੱਧਾ ਖੜਾ ਬੰਦਾ ਉੱਤੇ, ਦੋ ਬੰਦੇ ਵੀ ਚੜ੍ਹ ਜਾਂਦੇ ਨੇ ਟਾਇਲ ਦੇ ਉੱਤੇ, ਪਰ ਟਾਇਲ ਨੂੰ ਕੁਝ ਵੀ ਨਹੀਂ ਹੋ ਰਿਹਾ
ਬਿਲਕੁਲ ਬਿਲਕੁਲ ਸਰ, ਟਾਇਲ ਨੂੰ ਕੁਝ ਨਹੀਂ ਹੋ ਰਿਹਾ ਜੀ, ਇੰਨੀ ਵਧੀਆ ਕੁਆਲਿਟੀ ਹੈ ਟਾਇਲ ਦੀ। ਤੁਹਾਨੂੰ ਦੱਸਿਆ ਜੀ, ਆਪਣੇ ਕੋਲ ਟਾਇਲ ਤੁਹਾਨੂੰ ਆਪਣੇ ਮਾਰਕ ਬ੍ਰਾਂਡ 'ਚ ਮਿਲੂਗੀ, ਮਹੇਸ਼ਵਰੀ ਟਾਇਲ ਦੀ ਟਾਈਲਾਂ ਮਿਲਣਗੀਆਂ।
ਜੀ।
ਇੱਕ ਨੰਬਰ ਟਾਇਲ ਹੈ, 100% ਪ੍ਰੀਮੀਅਮ ਕੁਆਲਿਟੀ ਦੀ ਟਾਇਲ ਹੈ ਤੇ ਤੁਸੀਂ ਵਿਜ਼ਿਟ ਕਰਨਾ ਹੈ ਤੇ ਕੁਆਲਿਟੀ ਦੀ ਨਿਸ਼ਚਿੰਤ ਹੋ ਜਾਓ ਸਰ।
ਜੀ, ਇਹ ਮਹੇਸ਼ਵਰੀ tiles ਵਾਲਿਆਂ ਨੇ ਸਾਨੂੰ ਆਪ ਖੁਦ ਚੜ੍ਹ ਕੇ ਉੱਤੇ ਦਿਖਾਤਾ, ਰੇਟ ਵੀ ਦੱਸਤੇ ਤੇ ਉੱਪਰ ਚੜ੍ਹ ਕੇ ਵੀ ਦਿਖਾਤਾ। ਟਾਈਲਾਂ ਨੇ ਜਿਹੜੀਆਂ ਇਹਨਾਂ ਦੇ ਕੋਲੇ ਵਧੀਆ ਕੁਆਲਿਟੀ ਦੀਆਂ ਟਾਈਲਾਂ ਨੇ, ਤੁਸੀਂ ਆ ਕੇ ਇੱਕ ਵਾਰ ਜ਼ਰੂਰ ਦੇਖੋ। ਜਿਹੜਾ 2024 ਦੇ ਵਿੱਚ ਜਿਹੜਾ ਇਹਨੇ ਆਫਰ ਆ ਜਿਹੜਾ ਨਵਾਂ ਦੇਣਾ ਸ਼ੁਰੂ ਕੀਤਾ, ਉਹੋ ਜਿਹਾ ਆਫਰ ਤੁਹਾਨੂੰ ਪੰਜਾਬ ਦੇ ਵਿੱਚ ਕਿਤੇ ਵੀ ਜਿਹੜਾ ਨਹੀਂ ਮਿਲਣਾ, ਕਿਉਂਕਿ ਬਾਹਰੋਂ ਲੋਕ ਜਿਹੜੇ ਇਹਨਾਂ ਕੋਲੋਂ ਆਉਂਦੇ ਨੇ, ਉਹ ਟਾਈਲਾਂ ਇੱਥੋਂ ਲੈ ਕੇ ਜਾਂਦੇ ਨੇ। ਇਹ ਸੀਗਾ ਮਹੇਸ਼ਵਰੀ ਮਾਰਬਲ ਦੇ ਵਿੱਚ ਅਸੀਂ ਖੜੇ ਸੀਗੇ, ਜਿੱਥੇ ਤੁਹਾਨੂੰ ਟਾਈਲਾਂ ਜਿਹੜੀਆਂ ਦਿਖਾਈਆਂ ਨੇ, ਹਰੇਕ ਕੁਆਲਿਟੀ ਟਾਇਲ ਆ। 10 ਰੁਪਏ ਤੋਂ ਫੁੱਟ ਤੋਂ ਟਾਇਲ ਤੇ ਸ਼ੁਰੂ ਹੋ ਜਾਂਦੀ ਆ, ਜਿਹੜੀ ਕਿ ਅੱਗੇ ਸੌਆਂ ਹਜ਼ਾਰਾਂ ਦੇ ਵਿੱਚ ਜਾਂਦੀ ਆ, ਪਰ ਕੁਆਲਿਟੀ ਨਾਲ ਕੋਈ ਵੀ ਕੰਪਰੋਮਾਈਜ਼ ਨਹੀਂ ਕਰਦੇ। ਤੁਹਾਨੂੰ ਟਾਈਲਾਂ ਇਹਨਾਂ ਨੇ ਚੈੱਕ ਕਰਾਤੀਆਂ ਕਿ ਟਾਇਲ ਜਿਹੜੀ ਇਹਨਾਂ ਦੀ ਜਮੀ ਵੀ ਟੁੱਟਦੀ ਨਹੀਂ ਹੈਗੀ, ਚਾਹੇ ਤੁਸੀਂ ਉੱਤੇ ਖੜ੍ਹ ਜਾਓ। ਜਿਹੜੇ ਧਾਰਮਿਕ ਸਥਾਨ ਨੇ ਉਹਨਾਂ ਦੇ ਲਈ ਵੀ ਇਹ ਸਪੈਸ਼ਲ ਜਿਹੜਾ ਆਫਰ ਦਿੰਦੇ ਨੇ, ਤੁਸੀਂ ਆ ਕੇ ਜਿਹੜਾ ਉਹ ਚੈੱਕ ਕਰ ਸਕਦੇ ਹੋ। ਕੈਮਰਾਮੈਨ ਗੁਰਪ੍ਰੀਤ ਨਾਲ ਮੈਂ ਸੁਖਵੀਰ ਭੰਗੂ, ਥਰਮਲ ਪਲਾਂਟ ਲਹਿਰਾ।